ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚ ਚੁੱਕੇ ਹਾਂ ਅੱਜ ਡੋਗ ਸ਼ੋ ਪਟਿਆਲਾ, ਠੀਕ ਹੈ ਨਾ? ਪਹਿਲਾ ਕੇ ਸੀ ਸ਼ੋਅ ਹੈ ਜੀ। ਤੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਪੇਜ ਤੇ ਨਵੇਂ ਆ ਤਾਂ ਪੇਜ ਨੂੰ Follow ਕਰੋ। ਤੇ ਅੱਜ ਤੁਹਾਨੂੰ Puppy ਮਾਰਕੀਟ ਤੇ ਡੋਗ ਸ਼ੋ ਦੀਆਂ ਬਾਕੀ ਵੀਡੀਓ, Puppy ਮਾਰਕੀਟ ਦੀ ਅੰਦਰੋਂ ਡੋਗ ਸ਼ੋ ਦੀ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਚੱਲਦੇ ਹਾਂ Puppy ਮਾਰਕੀਟ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਭਾਈ, ਤੁਸੀਂ ਦੱਸੋ, ਠੀਕ ਹੋ?
ਹੋਰ ਆਈ ਗਏ ਡੋਗ ਸ਼ੋ ਤੇ?
ਹਾਂਜੀ ਹਾਂਜੀ, ਆ ਗਏ ਜੀ।
ਤੁਸੀਂ ਨਾ ਮੇਰੇ ਵੀਡੀਓ ਦੇ ਵਿੱਚ ਬਾਈ ਨੂੰ ਕਾਫੀ ਵਾਰ ਦੇਖ ਚੁੱਕੇ ਹੋਵਾਂਗੇ। ਬਾਈ ਜੀ ਨਾ, ਠੀਕ ਹੈ, ਪਪੂਲਰ ਪਪੂਲਰ ਡੋਗ ਸ਼ੋ ਦੇ ਵਿੱਚ ਪਹੁੰਚਦੇ ਨੇਗੇ ਤੇ ਉਵੇਂ ਹੀ ਬਾਈ ਜੀ ਦੇ ਲਵੇ ਨਾ ਕੁਆਲਿਟੀ ਦੇ ਬੱਚੇ ਵੀ ਹੁੰਦੇ ਨੇਗੇ। ਤੁਸੀਂ ਆਪਾਂ ਗੱਲ ਕਰਦੇ ਹਾਂ ਬੱਚੇ ਟੋਏ ਪਾਉਂ ਦਾ ਕਲਚਰ ਦੇ ਟੋਏ ਪਾਉਂ ਦੇ ਬੱਚੇ ਦੀ, ਤਾਂ ਟੋਏ ਪਾਉਂ ਦੇ ਵਿੱਚ ਭਾਜੀ ਮੇਲ ਹੈ, ਫੀਮੇਲ ਹੈ ਭਾਜੀ?
ਟੋਏ ਪੌਮ ਫੀਮੇਲ ਹੈ ਭਾਈ, ਵਾਈਟ ਕਲਰ ਦੀ ਹੈ।
Female, white colour, full snow white ਹੀ, ਠੀਕ ਹੈ, ਫੁੱਲ ਫਰੀ ਬੱਚਾ ਤੁਸੀਂ ਦੇਖਦੇ ਹੋ ਤਾਂ ਸ਼ਾਰਟ ਮਜਲ ਦਾ, ਸ਼ਾਰਟ ਹਾਈਟ ਦਾ ਤੇ ਫਰੈਂਚ ਦਾ ਬੱਚਾ ਭਾਜੀ।
ਹਾਂਜੀ ਹਾਂਜੀ ਭਾਈ, ਇਹ ਬੱਚਾ ਹੈਗਾ ਚਾਲੀ ਚਾਲੀ ਦਿਨ ਤੋਂ ਪਲੱਸ ਦਾ ਬੱਚਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਭਾਜੀ ਆਪਣਾ ਕਾਹਦੀ ਕਾਹਦੀ ਬਰੀਡਿੰਗ ਹੈ?
ਭਾਈ ਆਪਣੇ ਕੋਲੇ ਟੋਏ ਪੌਮ ਮਿਲ ਜਾਣਗੇ ਇਸ ਟਾਈਮ ਅਵੇਲੇਬਲ ਜਿਹੜੇ ਹੈਗੇ ਨੇ, ਫ੍ਰੈਂਚ ਬੁਲਡੌਗ, ਗੋਲਡਨ ਰਿਟਰੀਵਰ, ਚਾਉ ਚਾਉ ਤੇ ਟੋਏ ਕਲਚਰ ਬੱਚੇ ਨੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੁਸੀਂ ਤੁਸੀਂ ਦੇਖ ਹੀ ਸਕਦੇ ਹੋ ਭਾਜੀ, ਨੀਚੇ ਚੌਂ ਚੌਂ ਦਾ ਬੱਚਾ ਵੀ ਪਿਆ ਆ ਬਾਈ ਲਵੇ। ਤੇ ਬਾਕੀ ਬਾਈ ਨਾਲ ਪ੍ਰਾਈਸ ਦੀ ਗੱਲ ਕਰਦੇ ਆ। ਭਾਜੀ ਪ੍ਰਾਈਸ ਇਹਦਾ?
ਭਾਈ ਦੇਖੋ, ਤੀਹ ਹਜ਼ਾਰ ਡਿਮਾਂਡ ਹੈ ਜੀ, ਬਾਕੀ ਕਰ ਲਾਂਗੇ ਮੌਕੇ ਤੇ।
ਠੀਕ ਹੈ ਜੀ, ਠੀਕ ਹੈ, ਮੌਕੇ ਤੇ।
ਠੀਕ ਹੈ ਜੀ। ਆ ਫੀਮੇਲ ਦੋ ਮਹੀਨੇ ਤੋਂ ਉੱਤੇ ਦੀ ਫੀਮੇਲ ਹੈ, ਵੈਕਸੀਨ ਡਨ ਹੈ, ਓਰੀਜਨਲ ਮਾਪਿਆਂ ਦੀ ਫੋਟੋ ਪਈ ਹੈ ਸਾਡੇ ਕੋਲ।
ਠੀਕ ਹੈ,
ਠੀਕ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਫਰੈਂਚ ਦਾ?
ਫ੍ਰੈਂਚ ਬੁਲਡੌਗ ਭਾਈ ਤੇਰਾਂ ਹਜ਼ਾਰ ਦਾ ਮੇਲ ਹੈ।
ਠੀਕ ਹੈ, ਮੇਲ ਜੀ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਬਾਈ ਚਾਉ ਚਾਉ ਦਾ ਬੱਚੇ ਦਾ?
ਚਾਉ ਚਾਉ ਭਾਈ ਇਸ ਟਾਈਮ ਮੈਂ ਜਿਹੜਾ ਮੇਰੇ ਕੋਲ ਬੱਚਾ ਵਾ ਇਹ ਚਾਉ ਚਾਉ ਦਾ ਫੁੱਲ ਹੈਵੀ ਬੱਚਾ ਚਾਲੀ ਡੇਜ਼ ਦਾ, ਚਾਲੀ ਡੇਜ਼ ਦਾ ਬੱਚਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਵੀ ਆਪ ਕੁਆਲਿਟੀ ਵਾਈਜ਼ ਵੀ ਦੇਖੋ।
ਫੁੱਲ ਸ਼ਾਰਟ ਮਜਲ ਦੇ ਵਿੱਚ ਹੈ ਤੇ ਲੌਂਗ ਹੇਅਰ ਦੇ ਵਿੱਚ ਬੱਚਾ ਹੈ, ਪੂਰਾ ਐਕਟਿਵ ਬੱਚਾ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਵੀ ਇਹਨੂੰ ਵਾਈਟ ਹੀ ਕਹਿ ਦੇਣਾ ਭਾਜੀ ਆਪਾਂ, ਕਰੀਮ ਵਾਈਟ ਦੇ ਵਿੱਚ ਆ ਜਾਂਦਾ ਬੱਚਾ, ਠੀਕ ਹੈ ਨਾ?
ਕਰੀਮ ਕਰ ਦੋ ਜੀ। ਹਾਂਜੀ,
ਨੀਚੇ ਭਾਜੀ ਟੋਏ ਦੇ ਬੱਚੇ ਪਏ ਨੇ ਇਹ ਵੀ।
ਆਹ ਟੋਏ ਕਲਚਰ ਨੇ ਦਿਖਾਉਂਦਾ ਜੀ ਸਰ ਇੱਕ ਮਿੰਟ।
ਠੀਕ ਹੈ,
ਆ ਇੱਕ ਆ ਮੇਲ ਹੈ ਜੀ, ਇੱਕ ਆ ਮੇਲ ਹੈ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਆ ਬੱਚਾ ਤੁਸੀਂ ਆਪ ਦੇਖ ਸਕਦੇ ਹੋ। ਇਹ ਮੈਂ ਹਾਂਜੀ, ਦੋ ਦੋ ਮਹੀਨੇ ਦੇ ਬੱਚੇ ਨੇ।
ਫੁੱਲ ਸ਼ਾਰਟ ਹਾਈਟ ਦੇ। ਠੀਕ ਹੈ ਭਾਜੀ।
ਠੀਕ ਹੈ ਜੀ। ਮੈਂ ਇਹ ਨਹੀਂ ਭਾਈ ਦੇਖੋ, ਇਹਦਾ ਗਿਆਰਾਂ ਹਜ਼ਾਰ ਰੁਪਏ ਮੰਗ ਰਿਹਾ ਜਿਹੜਾ ਹੁਣ ਮੌਕੇ ਦੇ ਟਾਈਮ।
ਕੀ ਪ੍ਰਾਈਸ ਭਾਜੀ ਮੰਗਦੇ ਉਹਨਾਂ ਦਾ? ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਇਹਦਾ ਮੈਂ ਨੌ ਹਜ਼ਾਰ ਰੁਪਏ ਮੰਗ ਰਿਹਾ ਮੈਂ।
ਠੀਕ ਹੈ। ਫੀਮੇਲ ਹੈ ਭਾਜੀ ਇਹ?
ਹਾਂਜੀ, ਮੇਲ ਨੇ ਦੋਵੇਂ ਮੇਲ ਨੇ ਜੀ।
ਦੋਨੇ ਮੇਲ ਨੇਗੇ।
ਹਾਂਜੀ ਹਾਂਜੀ।
ਤੇ ਬਾਕੀ ਭਾਜੀ ਲੋਕੇਸ਼ਨ ਦੱਸ ਦਿਓ ਭਾਜੀ, ਕੰਟੈਕਟ ਨੰਬਰ ਦੱਸ ਦਿਓ।
ਲੋਕੇਸ਼ਨ ਸਰ ਲੁਧਿਆਣਾ ਡਾਬਾ ਵਿਲੇਜ। ਫੋਨ ਨੰਬਰ ਮੇਰਾ ਹੈਗਾ ਛੇ ਦੋ ਤਿੰਨ ਨੌ ਸੱਤ ਸੱਤ ਚਾਰ ਦੋ ਛੇ ਚਾਰ।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਹੋਊਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਫਿਲਹਾਲ। ਬਾਈ ਜੀ ਲਵੇ ਗੋਲਡਨ ਰਿਟਰੀਵਰ, ਠੀਕ ਹੈ, ਟੋਏ ਪੌਮ ਦੇ ਬੱਚੇ ਨੇਗੇ ਤੇ ਫਰੈਂਚ ਚੌਂ ਚੌਂ।
ਚਾਉ ਚਾਉ।
ਠੀਕ ਆ, ਓਕੇ ਭਾਜੀ।
ਹਾਂਜੀ, ਓਕੇ, ਧੰਨਵਾਦ ਵੀਰ।
ਸਤਿ ਸ਼੍ਰੀ ਅਕਾਲ ਜੈਮਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਭਰਾ, ਤੁਸੀਂ ਦੱਸੋ ਜੀ।
ਹੋਰ ਪਹੁੰਚ ਗਏ ਡੋਗ ਸ਼ੋ ਤੇ?
ਪਹੁੰਚ ਗਏ ਵੀਰ ਜੀ, ਹਾਂਜੀ, ਤੁਸੀਂ ਦੱਸੋ ਜੀ।
ਤੁਸੀਂ ਦੇਖ ਸਕਦੇ ਹੋ ਬਾਈ ਜੀ, ਬੱਚੇ ਦੀ ਬਾਈ ਦੀ ਨਾ ਸਪੈਸ਼ਲ ਬਰੀਡਿੰਗ ਦੇ ਵਿੱਚ ਹੁੰਦਾ ਹੈ ਵੀ ਚੌਂ ਚੌਂ ਦੀ ਬਾਈ ਦੇ ਨਾ ਹਰ ਟਾਈਮ ਬੱਚਾ ਅਵੇਲੇਬਲ ਹੁੰਦਾ ਹੈ ਬਾਈ ਲਵੇ। ਤੇ ਤੁਸੀਂ ਦੇਖ ਹੀ ਸਕਦੇ ਹੋ ਬੱਚੇ ਬਹੁਤ ਅੱਛੇ ਸਿਸਟਮ ਨਾਲ ਬਾਈ ਲੈ ਕੇ ਆਇਆ ਹੋਇਆ, ਠੀਕ ਹੈ। ਸਿਰਜੂ ਦੇ ਬੱਚੇ ਦੇ ਬੈਲ ਪਾਈ ਹੋਈ ਹੈ ਤੇ ਚੌਂ ਚੌਂ ਬੱਚੇ ਦੇ ਨਾ ਟਾਈ ਲਾਈ ਹੋਈ ਹੈ। ਤੁਸੀਂ ਆਪ ਇੱਧਰ ਦੇਖ ਸਕਦੇ ਹੋ, ਇਹ ਵੀ ਬਾਈ ਜੀ ਦਾ ਬੱਚਾ। ਬਾਕੀ ਬਾਈ ਜੀ ਨਾ ਆਹ ਸਟੱਡ ਸਰਵਿਸ ਸਟਾਰਟ ਕਰ ਰਹੇ ਨੇਗੇ ਤੇ ਹੁਣ ਬਲੈਕ ਵਾਈਟ ਦੇ ਵਿੱਚ ਬੱਚਾ ਹੈ, ਤੁਸੀਂ ਦੇਖ ਹੀ ਸਕਦੇ ਹੋ। ਭਾਜੀ, ਇਹ ਬੱਚੇ ਦੇ ਡੀਲ ਹੋਊਗੀ ਜਾਂ Puppy ਤੇ?
ਦੇਖੋ ਵੀਰ ਜੀ, ਜਿਹੜਾ ਬਾਹਰੋਂ ਆਊ ਉਹਨੂੰ ਕੈਸ਼ ਮੀਟਿੰਗ ਆ, ਜਿਹੜਾ ਕੋਈ ਆਪਣੇ ਲੋਕਲ ਆ ਉਹਨੂੰ ਆਪਾਂ ਬੱਚੇ ਤੇ ਮੀਟਿੰਗ ਆ।
ਠੀਕ ਹੈ, ਬੱਚੇ ਤੇ ਵੀ ਕਰਾ ਦਾਂਗੇ।
ਹਾਂਜੀ, ਆ ਰੀਅਲ ਬੁਲੀਕੋਟ ਤੇ ਵਿਦ ਪੇਪਰ ਆ ਵੀਰ।
ਭਾਜੀ, ਬੁੱਲੀ ਕੋਟ ਦੇ ਵਿੱਚ ਹੀ ਹੈ ਨਾ ਬੱਚਾ With paper?
ਹਾਂਜੀ
ਠੀਕ ਹੈ, ਤੇ ਬਾਕੀ ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਸਿਡਜੂ ਦੇ ਬੱਚੇ ਦਾ ਪ੍ਰਾਈਸ ਕੀ ਭਾਜੀ?
ਵੀਰੇ, ਇਹ ਪੰਦਰਾਂ ਹਜ਼ਾਰ ਰੁਪਈਆ ਦਾ ਮੇਲ ਆ, ਬਾਰਾਂ ਹਜ਼ਾਰ ਦਸ ਹਜ਼ਾਰ ਦੀ ਫੀਮੇਲ ਆ ਜੀ।
ਠੀਕ ਹੈ ਜੀ, ਠੀਕ ਹੈ।
ਬਾਕੀ ਕੁਆਲਿਟੀ ਦੇ ਹਿਸਾਬ ਨਾਲ ਰੇਟ ਆ, ਜਿਵੇਂ ਇਹਦੀ ਮਾਰਕਿੰਗ ਆ ਔਰ ਟਰਾਈ ਕਲਰ ਦੇ ਵਿੱਚ।
ਬੱਚਾ ਘੁਮਾ ਕੇ ਦਿਖਾ ਦਿਓ ਭਾਜੀ। ਫੁੱਲ ਗੋਗਲ ਆਈਜ਼ ਦੇ ਵਿੱਚ ਬੱਚਾ ਹੈ, ਤੁਸੀਂ ਦੇਖ ਹੀ ਸਕਦੇ ਹੋ ਭਾਜੀ ਵੀ ਗੋਗਲ ਆਈਜ਼ ਕੀ ਕਹਿੰਦੇ ਨੇ ਕਿ ਜਿਵੇਂ ਬੱਚੇ ਦੇ ਨਾ ਦੋਨੇ ਪਾਸੇ ਮਾਰਕਿੰਗ ਹੈ, ਇਹਨੂੰ ਹੀ ਐਨਕਾਂ ਬੰਦੀ ਹੁੰਦੀ ਹੈ ਤਾਂ ਇਹਨੂੰ ਗੋਗਲ ਆਈਜ਼ ਕਹਿੰਦੇ ਨੇਗੇ। ਬਾਕੀ ਬਾਈ ਜੀ, ਆਪਾਂ ਚੌਂ ਚੌਂ ਦੀ ਗੱਲ ਕਰੀਏ।
ਹਾਂਜੀ, ਇਹ ਮੇਲ ਆ ਵੀਰ ਜੀ, ਪੱਚੀ ਹਜ਼ਾਰ ਰੁਪਈਆ ਦਾ ਮੇਲ ਆ, ਫੀਮੇਲ ਪੰਦਰਾਂ ਸੋਲਾਂ ਹਜ਼ਾਰ ਦੀ ਰੇਂਜ।
ਠੀਕ ਹੈ,
ਬਾਕੀ ਕੁਆਲਿਟੀ ਦੇ ਹਿਸਾਬ ਨਾਲ ਰੇਟ ਆ, ਜਿਵੇਂ ਕਿ ਰੈੱਡ ਕਲਰ ਦੀ ਸਸਤੀ ਹੁੰਦੀ ਹੈ, ਬਲੈਕ ਮਹਿੰਗਾ ਹੋ ਜਾਂਦਾ, ਬਾਕੀ ਕੁਆਲਿਟੀ ਦੇ ਹਿਸਾਬ ਨਾਲ ਰੇਟ ਆ ਵੀਰ।
ਠੀਕ ਹੈ ਜੀ, ਠੀਕ ਹੈ। ਤੇ ਬੱਚਾ ਘੁਮਾ ਕੇ ਦਿਖਾ ਦਿਓ ਭਾਜੀ। ਦੇਖੋ ਭਾਜੀ, ਤੁਸੀਂ ਦੇਖ ਹੀ ਸਕਦੇ ਹੋ ਫੁੱਲ ਫਲਫੀ ਬੱਚਾ ਆ, ਸ਼ਾਰਟ ਮਜਲ ਦੇ ਵਿੱਚ ਬੱਚਾ ਆ ਫੁੱਲ, ਠੀਕ ਹੈ ਨਾ, ਵਾਈਟ ਦੇ ਵਿੱਚ।
ਵੀਰੇ ਬੱਚਾ ਫੁੱਲ ਫਲਾਫੀ ਆ ਔਰ ਫੁੱਲ ਹੈ
ਤੇ ਆਹ ਫੀਮੇਲ ਹੈ ਤੇ ਬਾਕੀ ਬਾਈ ਜੀ ਆਪਣੀ ਮੇਲ ਹੈ।
ਤੇ ਮੇਲ ਨੇ। ਹਾਂਜੀ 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 ਵੀਰ।
ਤੇ ਆਲ ਓਵਰ ਇੰਡੀਆ ਡਿਲੀਵਰੀ ਹੈ ਭਾਜੀ ਆਪਣੀ। ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਭਾਜੀ।
ਆਪਣਾ ਨੰਬਰ ਹੈਗਾ ਬਿਆਸੀ ਛੇ ਅਠਤਾਲੀ ਤਰੇਹਠ ਜ਼ੀਰੋ ਪਚਾਨਵੇਂ ਵੀਰ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਵੀ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ। ਓਕੇ, thank you ਬਾਈ ਜੈਮਲ ਬਾਈ।
ਓਕੇ ਵੀਰ ਜੀ।
ਸਤਿ ਸ਼੍ਰੀ ਅਕਾਲ ਦੀਪ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ ਰਵੀ ਵੀਰੇ, ਆ ਗਏ ਜੀ।
ਲੁਧਿਆਣੇ ਵਾਲੇ ਪਹੁੰਚ ਹੀ ਚੁੱਕੇ ਭਾਈ ਜੀ, ਪਟਿਆਲਾ ਡੌਗ ਸ਼ੋ ਹੋਵੇ ਤੇ ਲੁਧਿਆਣੇ ਵਾਲੇ ਨਾ ਪਹੁੰਚਣ। ਬਾਕੀ ਬਾਈ ਜੀ ਲੈ ਕੇ ਆਏ ਨੇ ਅੱਜ ਰੋਡ ਵੀਲਰ, ਬੀਗਲ, ਠੀਕ ਹੈ। ਨੀਚੇ ਬੱਚੇ ਵੀ ਪਏ ਨੇ ਸਿਰਜੂ ਦੇ ਤੇ ਟੋਏ ਪਾਉਣ ਦੇ, ਤੇ ਮੈਂ ਸਾਰੇ ਕਿਤੇ ਨਿਗਾਹ ਮਾਰੀ ਦੇਵਾਂ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਰੋਡ ਵੀਲਰ ਦਾ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਸੀ?
ਮੇਲ ਅਠਾਰਾਂ ਹਜ਼ਾਰ ਦਾ ਵੀਰੇ, ਫੀਮੇਲ ਪੰਦਰਾਂ ਹਜ਼ਾਰ ਦੀ ਵੀਰੇ।
ਠੀਕ ਹੈ,
ਬਾਰੇ ਹੈੱਡਫੋਨ ਚ ਵਧੀਆ ਹੋਣਗੇ, ਵਧੀਆ ਕੁਆਲਿਟੀ ਚ ਹੋਣਗੇ ਵੀਰੇ।
ਠੀਕ ਹੈ, ਬੱਚੇ ਘੁਮਾ ਕੇ ਦਿਖਾ ਦਿਓ ਭਾਜੀ।
ਲੋ ਵੀਰੇ।
ਫੁੱਲ ਹੈਵੀ ਬੋਨ ਦੇ ਬੱਚੇ ਨੇਗੇ ਭਾਜੀ। ਕਿੰਨੀ ਏਜ ਹੈ ਭਾਜੀ ਬੱਚਿਆਂ ਦੀ?
ਵੀਰੇ ਚਾਲੀ ਕੁ ਦਿਨਾਂ ਦੇ ਬੱਚੇ ਆਏ।
ਚਾਲੀ ਦਿਨ ਦੇ ਬੱਚੇ।
ਹਾਂਜੀ।
ਤੇ ਭਾਜੀ ਆਪਾਂ ਗੱਲ ਕਰੀਏ ਬੀਗਲ ਦੇ ਬੱਚੇ ਦੀ,
ਬੀਗਲ ਬੱਚਾ ਵੀਰੇ ਆਪਣਾ ਪੈਂਤੀ ਕੁ ਦਿਨਾਂ ਦਾ ਜੀ।
ਪੈਂਤੀ ਦਿਨ ਦਾ।
ਹਾਂਜੀ।
ਤੇ ਟੋਆਏ ਦਾ ਭਾਜੀ?
ਤਾਂ ਇਹਦਾ ਵੀਰੇ ਆਪਣੇ ਇਹ ਵੀ ਪੈਂਤੀ ਕੁ ਦਿਨਾਂ ਦੇ ਆ।
ਪੈਂਤੀ ਦਿਨ ਦਾ। ਘੁਮਾ ਕੇ ਦਿਖਾ ਦਿਓ ਬੱਚੇ ਭਾਜੀ।
ਹਾਂਜੀ।
ਤੇ ਪ੍ਰਾਈਸ ਦੱਸ ਦਿਓ ਭਾਜੀ, ਕੀ ਕੀ ਡਿਮਾਂਡ ਹੈ ਆਪਣੀ?
ਇਹ ਵੀਰੇ ਬੀਗਲ ਮਿਲ ਜੂ ਤੇਰਾਂ ਹਜ਼ਾਰ ਦਾ, ਮੇਲ ਮਿਲ ਜੂਗਾ ਜੀ। ਆ ਆਪਣੇ ਤੇਰਾਂ ਹਜ਼ਾਰ ਦੀ ਫੀਮੇਲ ਹੈ ਜੀ, ਇਹ ਵਾਈਟ ਫੀਮੇਲ ਹੈ ਜੀ।
ਠੀਕ ਹੈ ਜੀ, ਠੀਕ ਹੈ, ਵਾਈਟ ਫੀਮੇਲ ਹੈ, ਠੀਕ ਹੈ ਨਾ।
ਹਾਂਜੀ ਹਾਂਜੀ।
ਤੇ ਤੇ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਬਾਈ ਜੀ?
ਮੇਲ ਇਹਦਾ ਵੀਹ ਹਜ਼ਾਰ ਦਾ ਹੋਊਗਾ ਵੀਰੇ। ਆਲ ਬਰੀਡ ਦਾ ਕੰਮ ਹੈ ਵੀਰੇ ਆਪਣਾ ਜੀ, ਆਲ ਇੰਡੀਆ ਡਿਲੀਵਰੀ ਆ।
ਠੀਕ ਹੈ, ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਡਿਲੀਵਰੀ ਹੋਊਗੀ ਜੋ ਐਕਸਟਰਾ ਚਾਰਜਿੰਗ ਦੇ ਨਾਲ ਹੋਊਗੀ, ਠੀਕ ਹੈ।
ਹਾਂ।
ਲੋਕੇਸ਼ਨ ਬਾਈ ਦੀ ਲੁਧਿਆਣਾ ਪੈ ਜਾਂਦੀ ਆ, ਠੀਕ ਹੈ,
ਲੋਕੇਸ਼ਨ ਲੁਧਿਆਣਾ ਪੈ ਜਾਂਦੇ ਵੀਰੇ ਆਪਣੀ। ਜੇ ਕੋਈ ਵੀਡੀਓ ਦੇਖ ਕੇ ਆਊਗਾ ਵੀਰੇ, ਉਹਦਾ ਮਾਨ ਸਨਮਾਨ ਵੀ ਹੋ ਜਾਊਗਾ ਵੀਰੇ।
ਠੀਕ ਹੈ। ਤੇ ਬਾਕੀ ਆਪਾਂ ਗੱਲ ਕਰਾਂ ਕਾਕੇ ਬਾਈ, ਤੁਹਾਡੀ ਵੀਡੀਓ ਸ਼ੂਟ ਕਰ ਰਹੇ ਆ ਆਪਾਂ, ਤਾਂ ਤੁਹਾਡੇ ਲਈ ਰਿਸਪੌਂਸ ਕਿਹੋ ਜਿਹਾ ਆ ਰਿਹਾ ਆਪਣੇ YouTube ਚੈਨਲ ਤੋਂ?
ਹਾਂਜੀ, ਬਹੁਤ ਵਧੀਆ ਆਉਂਦਾ ਵੀਰੇ, ਬਹੁਤ ਵਧੀਆ ਆ ਰਿਹਾ ਜੀ।
ਵਧੀਆ ਬੱਚੇ ਸੇਲ ਹੋ ਰਹੇ ਨੇ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਆਪਣਾ ਕਸਟਮਰ ਆਂਦਾ ਤਾਂ ਉਹਨੂੰ ਕੁਛ ਨਾ ਕੁਛ ਲੈਸ ਹੋ ਜਾਊਗਾ ਬੱਚੇ 'ਚ?
ਨਹੀਂ ਨਹੀਂ ਵੀਰੇ, ਜਿਹੜਾ ਆਪਣੀ ਵੀਡੀਓ ਦਾ ਨਾਂ ਲੈ ਕੇ ਆਊਗਾ ਵੀਰੇ, ਉਹ ਜ਼ਰੂਰ ਉਹ ਮਾਨ ਸਨਮਾਨ ਹੋਊਗਾ।
ਠੀਕ ਹੈ। ਤੇ ਬਾਈ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਆਲ ਇੰਡੀਆ ਡਿਲੀਵਰੀ ਆ। ਬਾਕੀ ਬਾਈ ਜੀ ਕੰਟੈਕਟ ਨੰਬਰ ਦੱਸਿਓ ਆਪਣਾ।
ਅੱਠ ਦੋ ਅੱਠ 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 ਦੋ ਸੱਤ ਦੋ ਜ਼ੀਰੋ ਨੌਂ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਦੀਪ ਬਾਈ।
ਓਕੇ ਵੀਰੇ, thank you ਜੀ।
ਸਤਿ ਸ਼੍ਰੀ ਅਕਾਲ ਸਣੀ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ।
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ ਭਾਜੀ, ਆ ਗਿਆ ਜੀ।
ਦੇਖੋ ਬਾਈ ਜੀ, ਆਪਾਂ ਗੱਲ ਕਰਦੇ ਆ ਬੱਚਿਆਂ ਦੀ ਮਾਰਕੀਟ ਦੇ ਵਿੱਚ। ਦੇਖੋ ਅੱਜ Puppy ਮਾਰਕੀਟ ਦੇ ਵਿੱਚ ਬਣਾ ਹਸਕੀ ਦੇ ਬੱਚੇ ਆ, ਬਲੂ ਆਈਜ਼ ਰੈੱਡ ਵਾਈਟ ਦੇ ਵਿੱਚ ਬੱਚੇ ਨੇ। ਬਾਈ ਨਾਲ ਬਾਕੀ ਗੱਲ ਕਰਦੇ ਆ ਬਾਈ ਨਾਲ। ਬਾਈ ਜੀ, ਆਪਣੀ ਕਿਹੜੀ ਕਿਹੜੀ ਬਰੀਡਿੰਗ ਆ?
ਆਪਣੇ ਕੋਲ ਭਾਜੀ ਹਸਕੀ ਤੇ ਸ਼ਿਰਜੂ ਆ।
ਹਸਕੀ ਦੇ ਸਿਰਜੂ। ਬਾਈ ਜੀ, ਹਸਕੀ ਦੇ ਬੱਚੇ ਬਾਈ ਦੇ ਹੈਂਡ ਦੇ ਵਿੱਚ ਨੇਗੇ ਤੇ ਸਿਰਜੂ ਦੇ ਬੱਚੇ ਨੀਚੇ ਪਏ ਨੇਗੇ।
ਹਾਂਜੀ,
ਤੇ ਬਾਕੀ ਆ ਫੀਮੇਲ ਆ, ਬਾਈ ਨਾਲ ਗੱਲ ਕਰਦੇ ਆ ਆਪਾਂ। ਸਣੀ ਭਾਜੀ, ਇਹਦਾ ਮੇਲ ਦਾ ਫੀਮੇਲ ਦਾ ਪ੍ਰਾਈਸ ਜੀ?
ਮੇਲ ਦਾ ਬੱਤੀ ਆ ਜੀ, ਫੀਮੇਲ ਦਾ ਅਠਾਈ ਹਜ਼ਾਰ ਆ।
ਠੀਕ ਹੈ, ਇਹ ਵਿਦ ਕੇਸੀਆਈ ਜਾਂ ਨਾਨ ਕੇਸੀ?
ਵਿਦਆਊਟ ਕੇਜੀਆਈ ਭਾਜੀ।
ਵਿਦਆਊਟ ਕੇਸੀ। ਤੇ ਕੇਸੀਆਈ
ਹਾਂਜੀ, ਕੇਜੀਆਈ ਆਪਾਂ ਨੂੰ ਚਾਰ ਹਜ਼ਾਰ ਐਕਸਟਰਾ ਲੱਗੂਗਾ ਜੀ।
ਚਾਰ ਹਜ਼ਾਰ ਐਕਸਟਰਾ। ਤੇ ਬਾਕੀ ਭਾਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ?
ਹਾਂਜੀ। ਡਿਲੀਵਰੀ ਆਪਣੀ ਆਲ ਓਵਰ ਇੰਡੀਆ ਭਾਜੀ ਅਵੇਲੇਬਲ ਆ।
ਠੀਕ ਹੈ। ਤੇ ਭਾਜੀ ਆਪਣੀ ਲੋਕੇਸ਼ਨ ਦੱਸ ਦਿਓ।
ਆਪਣੀ ਲੋਕੇਸ਼ਨ ਪੰਜਾਬ ਫਗਵਾੜਾ।
ਪੰਜਾਬ ਫਗਵਾੜਾ ਤੋਂ। ਬਾਈ ਜੀ ਆਪਣਾ ਕੰਟੈਕਟ ਨੰਬਰ?
ਹਾਂਜੀ। seven three four seven three six zero six seven six।
ਠੀਕ ਹੈ। ਤੇ ਬਾਕੀ ਬਾਈ ਦਾ ਬੋਰਡ ਹੈ, ਬੋਰਡ ਦੇ ਵਿੱਚ ਮੈਂ ਮਾਰੀ ਦੇਵਾਂ ਇੱਕ ਵਾਰ, ਬਾਈ ਦੇ ਨੰਬਰ ਦੋਨੇ ਆ ਜਾਣਗੇ। ਬਾਕੀ ਆਲ ਓਵਰ ਇੰਡੀਆ ਡਿਲੀਵਰੀ ਹੈ ਬਾਈ ਦੀ, ਠੀਕ ਹੈ ਨਾ। ਬੱਚੇ ਭਾਜੀ ਘੁਮਾ ਕੇ ਦਿਖਾ ਦਿਓ।
Super bully goat ਚਾ ਭਾਜੀ।
ਦੇਖੋ ਬਾਈ ਜੀ, ਸੁਪਰ ਬੁੱਲੀ ਕੋਟ ਦੇ ਵਿੱਚ ਰੈੱਡ ਵਾਈਟ ਦੇ ਵਿੱਚ ਡਾਰਕ ਬਲੂ ਆਈ ਦੇ ਵਿੱਚ ਬੱਚੇ ਨੇਗੇ ਭਾਜੀ। ਤੇ ਬਾਕੀ ਬਾਈ ਆ ਫੀਮੇਲ
ਇਹ ਭਾਜੀ ਸੇਲ ਹੀ ਨਹੀਂ, ਇਹ ਬੱਚੇ ਇਹਨਾਂ ਦੇ ਆ।
ਬੱਚੇ ਇਹਦੀ ਹੈ, ਠੀਕ ਹੈ।
ਹਾਂਜੀ।
ਤੁਸੀਂ ਮਦਰ ਵੀ ਦੇਖ ਸਕਦੇ ਹੋ ਬੱਚਿਆਂ ਦੀ, ਜਿਹੜੇ ਬੱਚੇ ਹੈਂਡ ਦੇ ਵਿੱਚ ਹੈਗੇ ਨੇ, ਠੀਕ ਹੈ ਨਾ, ਉਹਨਾਂ ਦੀ ਮਦਰ ਹੈ ਇਹ, ਠੀਕ ਹੈ। ਤੇ ਬਾਕੀ ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਨੀਚੇ ਵੀਡੀਓ ਦੇ ਨੰਬਰ ਚੱਲਦਾ ਰਹੂਗਾ। ਓਕੇ, thank you ਭਾਜੀ।
ਓਕੇ ਭਾਜੀ, thank you.
ਸਤਿ ਸ਼੍ਰੀ ਅਕਾਲ ਰਵਿੰਦਰ ਭਾਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ ਵਧੀਆ।
ਦੇਖੋ ਭਾਜੀ, ਬੱਚੇ ਲੈ ਕੇ ਆਏ ਸੀ ਬਾਈ ਜੀ ਪਮੇਰੀਅਨ ਦੇ, ਤੁਸੀਂ ਦੇਖ ਹੀ ਸਕਦੇ ਹੋ ਸਨੋ ਵਾਈਟ ਦੇ ਵਿੱਚ ਵਿੱਚ ਬੱਚੇ ਆ। ਭਾਜੀ ਮੇਲ ਫੀਮੇਲ ਦਾ ਕੀ ਪ੍ਰਾਈਸ ਹੁੰਦਾ ਜੀ ਇਹਦਾ?
ਮੇਲ ਚਾਰ ਹਜ਼ਾਰ ਰੁਪਏ ਦਾ, ਤੇ ਬਾਕੀ ਆਪਾਂ ਲਾ ਦਾਂਗੇ।
ਠੀਕ ਹੈ ਜੀ, ਫੀਮੇਲ ਲਾ ਦੋਗੇ, ਠੀਕ ਹੈ। ਤੇ ਆਪਣੀ ਕਾਹਦੀ ਕਾਹਦੀ ਬਰੀਡਿੰਗ ਹੈ ਭਾਜੀ?
ਬਸ ਇਹੀ ਹੈ ਜੀ ਆਪਣਾ ਸਪੈਸ਼ਲ ਪਵੀਰੀਅਨ।
ਸਪੈਸ਼ਲ ਪਮੇਰੀਅਨ ਦੇ ਵਿੱਚ ਹੀ ਕੰਮ ਹੈ ਆਪਣਾ। ਤੇ ਲੋਕੇਸ਼ਨ ਕੀ ਪੈ ਜਾਂਦੀ ਭਾਜੀ ਆਪਣੀ?
ਲੋਕੇਸ਼ਨ ਆਪਣਾ ਪਿੰਡ ਰਖੜਾ।
ਠੀਕ ਹੈ। ਤੇ ਇਹਦੇ ਚ ਮੇਲ ਫੀਮੇਲ ਕੀ ਹੈ ਕੁਛ ਹੈ ਭਾਜੀ?
ਇਹ ਤਿੰਨੋਂ ਮੇਲ ਨੇ ਜੀ, ਬਾਕੀ ਛੇ ਸੀਗੇ, ਬਾਕੀ ਸੇਲ ਹੋ ਗਏ।
ਤਿੰਨੋਂ ਮੇਲ ਨੇਗੇ, ਠੀਕ ਹੈ ਨਾ? ਠੀਕ ਹੈ ਜੀ, ਠੀਕ ਹੈ। ਤੇ ਬਾਕੀ ਭਾਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ?
ਡਿਲੀਵਰੀ ਹਾਂ ਕਰਦਾ।
All over India. ਤੇ ਭਾਜੀ ਆਪਣੀ ਲੋਕੇਸ਼ਨ ਬੋਲ ਦਈਏ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਮੇਰਾ ਆਪਣਾ ਕੰਟੈਕਟ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਅੱਠ ਛੇ ਅੱਠ ਤਿੰਨ ਜ਼ੀਰੋ ਤੇ ਆਪਣਾ ਪਿੰਡ ਵਿਲੇਜ ਰਖੜਾ, ਪਟਿਆਲੇ ਦੇ ਨੇੜੇ, ਹਾਂ, ਜ਼ਿਲ੍ਹਾ ਪਟਿਆਲਾ।
ਠੀਕ ਹੈ ਜੀ, ਠੀਕ ਹੈ, ਨੀਅਰ ਪਟਿਆਲਾ, ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਦੀ ਆਲ ਇੰਡੀਆ ਡਿਲੀਵਰੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਰਵਿੰਦਰ ਭਾਜੀ, thank you ਜੀ।
ਓਕੇ ਵੀਰ ਜੀ, thank you.
ਸਤਿ ਸ਼੍ਰੀ ਅਕਾਲ ਪ੍ਰੀਤ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਫਸਟ ਕਲਾਸ ਹੈ ਨਾ।
ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ
ਲਵੇ ਸਿਟੀ ਪੈਂਦੀ ਹੋਵੇ ਤੇ ਡੌਗ ਸ਼ੋ ਤੇ ਕਿਉਂ ਨਹੀਂ ਪਹੁੰਚੋਗੇ ਤੁਸੀਂ, ਠੀਕ ਹੈ ਨਾ।
ਹਾਂਜੀ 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 ਹਾਂਜੀ।
ਬਾਈ ਜੀ ਲੈ ਕੇ ਆਏ ਨੇ ਚੌ ਚੌ ਦੇ ਬੱਚੇ ਤੇ ਲੈਬਰੇ। ਭਾਜੀ ਨੀਚੇ ਵੀ ਕੈਮਰਾ ਮਾਰ ਦਵਾਂ ਮੈਂ, ਨੀਚੇ ਬੱਚੇ ਪਏ ਨੇ ਰੈੱਡ ਕਲਰ ਦੇ ਵਿੱਚ ਚੌ ਚੌ ਤੇ ਲੈਬਰੇ ਗੋਲਡਨ ਦੇ ਵਿੱਚ। ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਚੌ ਚੌ ਦਾ ਮੇਲ ਦਾ ਪ੍ਰਾਈਸ ਕੀ ਭਾਜੀ?
ਮੇਲ ਦਾ ਜੀ ਪੰਦਰਾਂ ਹਜ਼ਾਰ ਜੀ।
ਪੰਦਰਾਂ ਹਜ਼ਾਰ ਰੁਪਈਆ।
ਹਾਂਜੀ।
ਤੇ ਫੀਮੇਲ ਦਾ ਭਾਜੀ?
ਫੀਮੇਲ ਦਾ ਜੀ ਚੌਦਾਂ ਹਜ਼ਾਰ।
ਚੌਦਾਂ ਹਜ਼ਾਰ।
ਹਾਂਜੀ।
ਤੇ ਲੈਬਰੇ ਦੀ ਗੱਲ ਕਰੀਏ ਭਾਜੀ ਆਪਾਂ?
ਲੈਬਰੇ ਜੀ ਬਾਰਾਂ ਹਜ਼ਾਰ ਦਾ ਮੇਲ ਆ, ਸੱਤ ਹਜ਼ਾਰ ਦੀ ਫੀਮੇਲ ਆ।
ਠੀਕ ਹੈ ਜੀ, ਠੀਕ ਹੈ। ਤੇ ਆਪਣੀ ਕਿਹੜੀ ਕਿਹੜੀ ਬਰੀਡਿੰਗ ਆਪਣੀ?
ਹਾਂਜੀ। ਆਲ ਬਰੀਡ ਤੇ ਕੰਮ ਕਰਦੇ ਆ।
ਆਲ ਬਰੀਡ ਦਾ ਹੀ ਕੰਮ ਹੈ।
ਹਾਂਜੀ।
ਤੇ ਭਾਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਲੁਧਿਆਣਾ ਜੀ।
ਤੇ ਆਲ ਓਵਰ ਦੇ ਡਿਲੀਵਰੀ ਆਪਣੀ ਇੰਡੀਆ ਹੈਗੀ ਨਾ?
ਹਾਂਜੀ ਹਾਂਜੀ, Delivery all over.
ਠੀਕ ਹੈ। ਤੇ ਰੈੱਡ ਵਾਈਟ ਬੱਚੇ ਕੱਢ ਕੇ ਦਿਖਾ ਦਿਓ ਭਾਜੀ। ਦੇਖੋ ਘੁਮਾ ਕੇ ਦਿਖਾ ਦਿਓ ਭਾਜੀ। ਭਾਜੀ ਇਹਦਾ ਵੀ ਪ੍ਰਾਈਸ ਵਹੀ ਸੇਮ ਹੀ?
ਹਾਂਜੀ, ਸੇਮ ਹੀ ਆ ਜੀ।
ਠੀਕ ਹੈ। ਤੇ ਬਾਕੀ ਬਾਈ ਦਾ ਆਪਾਂ ਕੰਟੈਕਟ ਨੰਬਰ ਪੁੱਛਦੇ ਹਾਂ। ਬਾਈ ਜੀ ਕੰਟੈਕਟ ਨੰਬਰ ਦੱਸ ਦਿਓ।
ਨੌਂ ਅੱਠ ਜ਼ੀਰੋ ਤਿੰਨ ਚਾਰ ਦੋ ਤਿੰਨ ਜ਼ੀਰੋ ਤਿੰਨ ਦੋ।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ।
ਹਾਂਜੀ।
ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਆਲ ਹੀ ਬਰੀਡ ਦਾ ਕੰਮ ਹੈ, ਠੀਕ ਹੈ ਨਾ। ਤੇ ਬਾਕੀ ਲੋਕੇਸ਼ਨ ਪੈ ਜਾਂਦੀ ਹੈ ਬਾਈ ਦੀ ਤੇ ਚੌਂ ਚੌਂ ਦੀ ਇੰਪੋਰਟਡ ਹੈ ਪਹਿਲਾਂ ਹੀ, ਠੀਕ ਹੈ, ਪਹਿਲ ਚੌਂ ਚੌਂ ਦੀ ਹੈ, ਹਰ ਟਾਈਮ Puppy ਅਵੇਲੇਬਲ ਹੁੰਦਾ ਚੌਂ ਚੌਂ ਦਾ, ਠੀਕ ਹੈ।
ਚੋਚੋ ਜੀ ਖਾਸ ਬਰੀਡਿੰਗ ਆਪਣੀ ਚੋਚੋ ਜੀ। ਹਾਂ ਹਾਂਜੀ ਹਾਂਜੀ ਹਾਂਜੀ, ਅਵੇਲੇਬਲ ਹੁੰਦੇ ਆ ਜੀ।
ਓਕੇ ਪ੍ਰੀਤ ਭਾਜੀ।
Thank you.
ਸਤਿ ਸ਼੍ਰੀ ਅਕਾਲ ਕਰਮੇ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਹੋਰ ਕਰਮੇ ਆਈ ਗਏ?
ਬਹੁਤ ਵਧੀਆ ਜੀ। ਹਾਂਜੀ,
ਦੇਖੋ ਬਾਈ ਜੀ, ਚੌਂ ਚੌਂ ਦੇ ਨਾ ਡਬਲ ਕੋਟ ਦੇ ਵਿੱਚ ਬੱਚੇ ਆ ਭਾਜੀ, ਆਹੋ ਡਬਲ ਕੋਟ ਦੇ ਜਰਮਨ ਦੇ ਵਿੱਚ, ਜਰਮਨ ਸ਼ੈਫਰਡ ਦੇ ਵਿੱਚ ਲੌਂਗ ਕੋਟ ਦੇ ਵਿੱਚ ਬੱਚੇ ਆ ਭਾਜੀ।
ਸ਼ੈਫਰਡ ਦੇ, ਜਰਮਨ ਸ਼ੈਫਰਡ, ਹਾਂਜੀ, ਫੁੱਲ ਲੌਂਗ ਕੋਟ ਹੈ ਜੀ,
ਬੱਚਾ ਤੁਸੀਂ ਦੇਖ ਹੀ ਸਕਦੇ ਹੋ ਫੁੱਲ ਹੈਲਥੀ ਤੇ ਫੁੱਲ ਸਟਰੋਂਗ, ਤੇ ਕੋਟ ਦੇਖੋ ਭਾਜੀ ਪੂਰਾ ਡਾਰਕ ਹੈ, ਬਲੈਕ ਮਾਸਕ ਬੱਚੇ ਨੇਗੇ, ਠੀਕ ਹੈ ਨਾ। ਗੱਲ ਕਰਦੇ ਆਪਾਂ ਬਾਈ ਦੀ, ਕਾਹਦੀ ਕਾਹਦੀ ਬਰੀਡਿੰਗ ਆ ਬਾਈ ਜੀ ਆਪਣਾ?
ਆਲ ਬਰੀਡ ਦਾ ਹੀ ਆ।
ਆਲ ਬਰੀਡ ਦਾ ਹੀ ਕੰਮ ਹੈ।
ਹਾਂਜੀ,
ਤੇ ਜਰਮਨ ਦਾ ਭਾਜੀ ਮੇਲ ਦਾ ਪ੍ਰਾਈਸ, ਫੀਮੇਲ ਦਾ?
ਬਾਈ ਹਜ਼ਾਰ ਰੁਪਇਆ ਮੇਲ ਦਾ ਜੀ, ਪੰਦਰਾਂ ਹਜ਼ਾਰ ਫੀਮੇਲ ਦਾ। ਚੀਜ਼ ਦੀ ਬਾਈ ਗਾਰੰਟੀ ਹੋਊਗੀ, ਜਿਹੜੀ ਮਰਜ਼ੀ ਲੈ ਜਾਓ, ਆਪਣੇ ਕੈਨਲ ਤੋਂ ਆ ਕੇ ਲੈ ਜਾਓ, ਚਾਹੇ ਚਾਹੇ ਹੋਮ ਡਿਲੀਵਰੀ ਕਰਵਾ ਲਿਓ, ਆਪਣੇ ਕੋਲ ਸਾਰੇ ਅਵੇਲੇਬਲ ਆ।
ਠੀਕ ਹੈ। ਤੇ ਬਾਕੀ ਬਾਈ ਜੀ ਆਪਣੇ ਨੀਚੋਂ ਬੱਚੇ ਕੱਢ ਕੇ ਦਿਖਾਣਾ, ਰਿਟਰੀਵਰ ਦੇ ਪਏ ਨੇ ਬਾਈ ਜੀ ਲਵੇ, ਰੈਬਰੇ ਪਏ ਨੇਗੇ, ਗੋਲਡਨ ਰਿਟਰੀਵਰ ਦਾ ਦੇਖੋ ਭਾਜੀ ਕੁਆਲਿਟੀ ਦੇਖੋ ਬੱਚੇ ਦੀ,
ਆਹ ਗੋਲਡ ਰਿਟਰੀਵਰ ਆ ਭਾਜੀ, ਇਹ ਵੀ ਸਾਰਾ ਆਪਦੀ ਬਰੀਡਿੰਗ ਦਾ ਹੀ ਆ ਬੱਚਾ, ਇਹ ਸਾਰਾ ਬ- ਆਪਣੀ ਬਰੀਡਿੰਗ ਦੀ ਆ ਭਾਜੀ,
ਬਰੀਡਿੰਗ ਦੇ ਬੱਚੇ ਨੇ ਬਾਈ ਦੇ, ਠੀਕ ਹੈ ਨਾ। ਬਾਈ ਜੀ ਆਪਣੀ ਸਟੱਡ ਸਰਵਿਸ ਵੀ ਹੈ ਨਾ, ਆਪਣੀ ਆਲ ਬਰੀਡ ਦੇ ਸਟੱਡ ਹੀ ਨੇ ਬਾਈ ਲਵੇ।
ਸਾਰਾ ਕੁਛ ਆਲ ਬਰੀਡ ਸਟੱਡ ਸਰਵਿਸ ਹੈ ਜੀ। ਹਾਂਜੀ, ਬਰਨਾਲੇ ਕੋਲ ਪਿੰਡ ਹੈ ਜੀ ਆਪਣਾ ਰਾਜਗੜ੍ਹ।
ਤੇ ਲੋਕੇਸ਼ਨ ਆਪਣੀ ਬਰਨਾਲਾ ਹੀ ਪੈ ਜਾਂਦੀ ਹੈ ਪ੍ਰੀਤ, ਰਾਜਗੜ੍ਹ, ਠੀਕ ਹੈ ਨਾ।
ਹਾਂਜੀ,
ਤੇ ਭਾਜੀ ਇਹਦਾ ਪ੍ਰਾਈਸ ਕੀ ਹੋਊਗਾ ਰਿਟਰੀਵਰ ਦਾ?
ਇਹ ਇਹਦਾ ਭਰਾ ਜੀ ਬਾਈ ਹਜ਼ਾਰ ਰੁਪਏ ਜੀ ਮੇਲ।
ਬਾਈ ਹਜ਼ਾਰ ਰੁਪਇਆ। ਭਾਜੀ ਲੈਬਰੇ ਦਾ?
ਲੈਪਰ ਵੀ ਦਿਖਾਉਣਾ ਭਾਜੀ,
ਹਾਂਜੀ ਭਾਜੀ। ਭਾਜੀ ਲੈਬਰੇ ਦੇਖੋ ਸ਼ਾਰਟ ਟੇਲ ਦੇ ਵਿੱਚ ਹੈ ਬੱਚਾ ਹੈ, ਠੀਕ ਹੈ ਨਾ, ਫੁੱਲ ਗੋਲਡਨ ਕਲਰ ਦੇ ਵਿੱਚ ਹੈ।
ਸੌ ਟੇਲ ਹੈ ਜੀ, ਹੈਵੀ ਬੋਨ ਹੈ ਜੀ।
ਤੇ ਗੱਲ ਕਰਦੇ ਆ ਭਾਜੀ ਨਾਲ ਪ੍ਰਾਈਸ ਦੀ। ਪ੍ਰਾਈਸ ਭਾਜੀ?
ਭਾਈ ਸੋਲਾਂ ਹਜ਼ਾਰ ਰੁਪਏ ਮੇਲ ਹੈ, ਦਸ ਹਜ਼ਾਰ ਦੀ ਫੀਮੇਲ ਹੈ ਜੀ।
ਠੀਕ ਹੈ। ਤੇ ਬਾਕੀ ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
eight four two seven three two four nine eight zero.
ਠੀਕ ਹੈ ਜੀ, ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ ਨਾ?
ਆਲ ਓਵਰ ਇੰਡੀਆ ਭਾਜੀ, ਹੋਮ ਡਿਲੀਵਰੀ ਵੀ ਆਪਾਂ ਕਰਦੇ ਨੇ ਆ, ਤੇ ਜੇ ਹਾਂ ਉਹਦਾ ਐਕਸਟਰਾ ਚਾਰਜ ਹੋ, ਜੇ ਕਿਸੇ ਨੇ ਆਪਣੇ ਕੈਨਲ ਤੇ ਵਿਜ਼ਿਟ ਕਰਕੇ ਬੱਚਾ ਲੈ ਕੇ ਜਾਣਾ ਤਾਂ ਉਹ ਵੀ ਲੈ ਕੇ ਜਾਓ।
ਠੀਕ ਹੈ, ਉਹਦੇ ਐਕਸਟਰਾ ਚਾਰਜਿੰਗ ਹੋਣਗੇ। ਹਾਂਜੀ
ਚੀਜ਼ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੋਊਗੀ।
ਠੀਕ ਹੈ ਵੀਰੇ, ਠੀਕ ਹੈ, ਓਕੇ, thank you ਬਾਈ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਸੁਖਪਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ।
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ,
ਦੇਖੋ ਬਾਈ ਜੀ ਗੋਲਡਨ ਕਲਰ ਦੇ ਵਿੱਚ ਨਾ, ਚਾਕਲੇਟ ਕਲਰ ਦੇ ਵਿੱਚ ਲੈਬਰੇ ਫੀਮੇਲ ਹੈ, ਦੇਖ ਹੀ ਸਕਦੇ ਹੋ ਤੁਸੀਂ।
ਚਾਕਲੇਟ ਜੀ, ਲੈ
ਭਾਜੀ ਕਿੰਨੀ ਏਜ ਹੈ?
ਥ੍ਰੀ ਮੰਥ ਜੀ।
ਤਿੰਨ ਮਹੀਨਿਆਂ ਦੀ। ਵੈਕਸੀਨੇਸ਼ਨ ਹੋਈ ਹੋਈ ਹੈ ਬਾਈ ਜੀ?
ਹਾਂਜੀ ਹਾਂਜੀ, ਦਸ ਹਜ਼ਾਰ ਜੀ।
ਤੇ ਕੀ ਪ੍ਰਾਈਸ ਹੈ ਭਾਜੀ ਇਹਦਾ? ਦਸ ਹਜ਼ਾਰ ਰੁਪਈਆ। ਤੇ ਭਾਜੀ ਤੁਸੀਂ ਫੀਮੇਲ ਦੇਖ ਹੀ ਸਕਦੇ ਹੋ ਭਾਜੀ, ਥੱਲੇ ਛੱਡ ਕੇ ਦਿਖਾਈ ਦਿਓ ਮਿੰਟ ਥੋੜੀ। ਤੇ ਇੱਕ ਫੁੱਲ ਐਕਟਿਵ ਹੈ ਫੀਮੇਲ, ਫੁੱਲ ਐਕਟਿਵ ਫੀਮੇਲ ਹੈ ਭਾਜੀ। ਤੇ ਬਾਕੀ ਭਾਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਕਰ ਦੋਗੇ?
ਹਾਂਜੀ ਹਾਂਜੀ
ਠੀਕ ਹੈ। ਤੇ ਕਾਹਦੀ ਕਾਹਦੀ ਬਰੀਡਿੰਗ ਦਾ ਕੰਮ ਹੈ ਆਪਣਾ ਵੀਰੇ?
ਵੀਰੇ, ਸਾਰੀ ਆਪਣੇ ਚੌ ਚੌ ਵਗ ਜਾਂਦੇ ਨੇ ਤੇ ਲੈਬਰੇ ਆ ਜੀ।
ਹਾਂ ਠੀਕ ਹੈ, ਆਲ ਬਰੀਡ ਦਾ ਹੀ ਕੰਮ ਹੈ, ਠੀਕ ਹੈ ਨਾ।
ਹਾਂਜੀ,
ਤੇ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਮਾਨਸਾ ਜੋਗਾ ਡਿਸਟ੍ਰਿਕਟ।
ਠੀਕ ਹੈ, ਮਾਨਸਾ ਦੇ ਵਿੱਚ। ਤੇ ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਹਾਂਜੀ, ਅਠੱਤਰ ਅੱਠ ਸੌ ਚੁਰਾਸੀ ਅਠੱਤਰ ਅੱਠ ਸੌ ਚੁਰਾਸੀ ਸਤਵੰਜਾ ਛੇ ਸੌ ਉਨਤਾਲੀ।
ਠੀਕ ਹੈ ਜੀ, ਠੀਕ ਹੈ ਵੀਰੇ। ਤੇ ਨੀਚੇ ਨਾ ਬਾਈ ਦੇ ਵੀਡੀਓ ਦਾ ਨੰਬਰ ਚੱਲਦਾ ਰਹੂਗਾ, ਬਾਈ ਦਾ ਆਲ ਬਰੀਡ ਦਾ ਕੰਮ ਹੈ। ਫਿਲਹਾਲ ਬਾਈ ਲਵੇ ਤਿੰਨ ਮੰਥ ਦੀ ਨਾ ਲੈਬਰੇ ਦੀ ਫੀਮੇਲ ਸੀਗੀ। ਓਕੇ ਸੁਖਪਾਲ ਬਾਈ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਗੁਰਵਿੰਦਰ ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ।
ਪਹੁੰਚ ਹੀ ਗਏ ਮੀਮਸ ਵਾਲੇ?
ਹਾਂਜੀ,
ਦੇਖੋ ਬਾਈ ਜੀ, ਦੇਖੋ ਬੁੱਲੀ ਕੋਟ ਦੇ ਵਿੱਚ ਸੁਪਰ ਕੁਆਲਿਟੀ ਦੇ ਵਿੱਚ। ਭਾਜੀ ਮੇਲ ਹੈ ਫੀਮੇਲ ਹੈ ਜੀ?
ਬੋਨ ਦੋਨੋਂ ਮੇਲ ਨੇ।
ਦੋਨੋਂ ਮੇਲ ਹੈ, ਬਲੂ ਆਈਜ਼ ਦੇ ਵਿੱਚ ਫੁੱਲ ਡਾਰਕ, ਠੀਕ ਹੈ ਨਾ। ਤੁਸੀਂ Puppy ਦਾ ਫੇਸ ਹੀ ਦੇਖ ਸਕਦੇ ਹੋ ਤੇ ਕੋਟ ਹੀ ਦੇਖ ਸਕਦੇ ਹੋ। ਬਾਕੀ ਬਾਈ ਜੀ ਆਪਣੀ ਬਰੀਡਿੰਗ ਹਸਕੀ ਦੀ ਆ ਓਨਲੀ, ਠੀਕ ਹੈ ਨਾ।
ਹਾਂਜੀ ਹਾਂ,
ਇੱਕ Puppy ਆ ਆ ਭਾਜੀ, ਕਿੰਨੀ ਏਜ ਦਾ Puppy ਹੈ ਇਹ?
ਇਹ ਦੋ ਮੰਥ ਹੈ।
ਦੋ ਮੰਥ ਦਾ।
ਹਾਂ, ਇਹ ਚਾਲੀ ਦਿਨਾਂ ਦਾ ਜੀ।
ਤੇ ਭਾਜੀ ਇਹ ਨੀਚੇ ਹੈ, ਇਹ ਚਾਲੀ ਦਿਨਾਂ ਦਾ, ਠੀਕ ਹੈ ਨਾ।
ਹਾਂ,
ਤੇ ਗੱਲ ਕਰਦੇ ਆਪਾਂ ਭਾਈ ਜੀ ਨਾਲ ਪ੍ਰਾਈਸ ਦੀ। ਭਾਜੀ ਪ੍ਰਾਈਸ ਕੀ ਹੋਊਗਾ ਮੇਲ ਦਾ ਇਹਦਾ?
ਇਹਦਾ ਹੀ ਪੰਜਾਹ ਹਜ਼ਾਰ ਹੈ ਜੀ, ਉਹਦਾ ਨੀਚੇ ਵਾਲੇ ਦਾ ਚਾਲੀ ਹਜ਼ਾਰ ਹੈ।
ਠੀਕ ਹੈ ਜੀ, ਨੀਚੇ ਵਾਲਾ ਦਾ ਚਾਲੀ ਹਜ਼ਾਰ, ਉਹ ਵੀ ਬਲੂ ਆਈਜ਼ ਹੀ ਹੈ, ਠੀਕ ਹੈ।
ਹਾਂ ਇਹ, ਹਾਂ ਇਹ ਉਹ ਵੀ
ਤੇ ਫੀਮੇਲ ਦਾ ਪ੍ਰਾਈਸ ਕੀ ਹੋਊਗਾ ਭਾਜੀ?
ਫੀਮੇਲ ਨੀਅਰ ਬਾਈ ਤੀਹ ਕੁ ਹਜ਼ਾਰ ਦੀ ਹੋਊਗੀ।
ਤੀਹ ਹਜ਼ਾਰ।
ਹਾਂ
ਤੇ ਭਾਜੀ ਆਪਣਾ ਰੱਬ ਭਲਾ ਕਰੇ, ਕੇਸੀ ਹੀ ਹੈ ਬੱਚੇ ਇਹ?
ਹਾਂ ਜੀ, ਹਾਂ, ਕੇਸੀ ਆਈ ਹੈ ਜੀ।
ਠੀਕ ਹੈ, ਕੇਸੀ ਨੇ ਨਾ ਜਿਹੜੇ ਚਾਲੀ ਪੰਜਾਹ ਤੁਸੀਂ ਮੰਗ ਰਹੇ ਹੋ ਤਾਂ ਕੇਸੀ ਦਾ ਮੰਗ ਰਹੇ ਹੋ ਨਾ?
ਹਾਂਜੀ ਹਾਂ, ਦੋਨੋਂ। ਹਾਂਜੀ
ਠੀਕ ਹੈ। ਤੇ ਬਾਕੀ ਭਾਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਨਾ?
ਹਾਂ, ਡਿਲੀਵਰ ਹੋ ਜੂਗਾ ਵਿੱਚ।
ਤੇ ਬਾਕੀ ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਅਠਾਨਵੇਂ ਪੰਜ ਸੌ ਤਰਵੰਜਾ ਜੀ ਤਰਤਾਲੀ ਅੱਠ ਸੌ ਸਤਾਨਵੇਂ।
ਠੀਕ ਹੈ। ਤੇ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦੀ ਸਪੈਸ਼ਲੀ ਹਸਕੀ ਦੇ ਵਿੱਚ ਨੇਗੇ ਤੇ ਇਸ ਟਾਈਮ ਦੋ ਮੇਲ ਅਵੇਲੇਬਲ ਨੇਗੇ ਬਾਈ ਲਵੇ, ਠੀਕ ਹੈ ਨਾ? ਇੱਕ ਦਾ ਭਾਈ ਜੀ ਬੱਚਾ ਦੋ ਮੰਥ ਪਲੱਸ ਹੈ, ਇੱਕ ਚਾਲੀ ਡੇ ਪਲੱਸ ਹੈ। ਤੇ ਬਾਕੀ ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਗੁਰਿੰਦਰ ਭਾਜੀ, thank you.
Okay brother.
Shri Gurpreet ਵੀਰ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ?
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ ਵੀਰ ਜੀ, ਆ
ਦੇਖੋ ਬਾਈ ਜੀ, ਜਰਮਨ ਦੇ ਬੱਚੇ ਨਾ, ਡਬਲ ਕੋਟ ਦੇ ਭਾਜੀ ਬੱਚੇ, ਲੌਂਗ ਕੋਟ ਦੇ ਵਿੱਚ ਬੱਚੇ ਨੇਗੇ ਜਰਮਨ ਦੇ, ਠੀਕ ਹੈ ਨਾ?
ਲੌਂਗ ਕੋਟ ਹੈ ਜੀ
ਤੇ ਇੱਧਰ ਬਾਈ ਲਵੇ ਗੋਲਡਨ ਰਿਟਰੀਵਰ ਤੇ ਰੋਟਵੀਲਰ ਹੈ, ਨੀਚੇ ਵੀ ਜਰਮਨ ਦੇ ਬੱਚੇ ਪਏ ਨੇਗੇ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਆਪਣੀ ਕਾਹਦੀ ਕਾਹਦੀ ਬਰੀਡਿੰਗ ਆ?
ਆਪਣੇ ਕੋਲੇ ਵੀਰ ਜੀ, ਸਪੈਸ਼ਲ ਸ਼ੈਫਰਡ, ਸ਼ੱਡੂ, ਗੋਲਡਨ ਰਿਟਰੀਵਰ, ਟੋਏ ਪੌਮ ਤੇ ਟੋਏ ਕਲਚਰ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਬਾਕੀ ਫਿਲਹਾਲ ਹਜੇ ਫਿਲਹਾਲ ਸਟਾਕ ਇਹੀ ਹੈ
ਫਿਲਹਾਲ ਸਿਰਫ ਆਪਾਂ ਸ਼ੈਫਰਡ ਔਰ ਰੌਟ ਤੇ ਰਿਟਰੀਵਰ ਲੈ ਕੇ ਆਏ ਜੀ।
ਰਿਟਰੀਵਰ। ਤੇ ਆਪਾਂ ਗੱਲ ਕਰੀਏ ਬਾਈ ਜੀ ਪ੍ਰਾਈਸ ਦੀ, ਮੇਲ ਦੀ, ਫੀਮੇਲ ਦੀ।
ਪ੍ਰਾਈਸ ਵੀਰ ਜੀ, ਇਹ ਦੋਨੋਂ ਮੈਕਸ ਲਾਈਨ ਦੇ ਬੱਚੇ ਆ ਤੇ ਇਹਨਾਂ ਦਾ ਮੇਲ ਅਠਾਰਾਂ ਹਜ਼ਾਰ ਦਾ, ਫੀਮੇਲ ਸੋਲਾਂ ਹਜ਼ਾਰ।
ਠੀਕ ਹੈ ਜੀ। ਬੱਚੇ ਘੁਮਾ ਕੇ ਦਿਖਾ ਦਿਓ ਭਾਜੀ। ਦੇਖੋ ਭਾਜੀ, ਤੁਸੀਂ ਦੇਖ ਹੀ ਸਕਦੇ ਹੋ ਬੱਚੇ ਪੂਰੇ ਐਕਟਿਵ, ਪੂਰੇ ਫੁੱਲ ਐਂਗੂਲੇਸ਼ਨ ਦੇ ਵਿੱਚ ਬੱਚੇ ਦਿਖ ਰਹੇ ਨੇਗੇ ਤੇ ਪੂਰੇ ਬਲੈਕ ਫੇਸਸ ਬੱਚੇ ਨੇਗੇ, ਠੀਕ ਹੈ ਨਾ? ਜਿਹਨੂੰ ਆਪਾਂ ਡਾਰਕ ਬਲੈਕ ਨਾਮ ਕਹਿ ਦਿੰਦੇ ਫੇਸ ਦੇ, ਠੀਕ ਹੈ।
ਬਲੈਕ ਮਾਸਕ ਹੈ।
ਤੇ ਬਾਕੀ ਆ ਰਿਟਰੀਵਰ ਦੇ ਬੱਚਾ ਭਾਜੀ, ਰਿਟਰੀਵਰ ਦਾ ਮੇਲ ਦਾ, ਫੀਮੇਲ ਦਾ?
ਰਿਟਰੀਵਰ ਵੀਰ ਜੀ ਇਹ ਹੈਗਾ ਮੇਲ ਬਾਰਾਂ ਹਜ਼ਾਰ ਦਾ ਜੀ, ਫੀਮੇਲ ਅੱਠ ਹਜ਼ਾਰ ਦੀ ਹੈ।
ਠੀਕ ਹੈ ਜੀ, ਠੀਕ ਹੈ। ਤੇ ਰੋਟਵੀਲਰ ਭਾਜੀ?
ਰੋਟਵੀਲਰ ਵੀਰ ਜੀ ਫਿਲਹਾਲ ਸਿਰਫ ਸਿੰਗਲ ਮੇਲ ਹੈ, ਇਹ ਸੋਲਾਂ ਹਜ਼ਾਰ ਦਾ ਜੀ।
ਠੀਕ ਹੈ ਭਾਜੀ, ਘੁਮਾ ਕੇ ਦਿਖਾ ਦਿਓ।
ਦੋ
ਦੇਖੋ ਬਾਈ ਜੀ, ਬਹੁਤ ਡਾਰਕ ਕਲਰ ਦੇ ਵਿੱਚ, ਠੀਕ ਹੈ ਨਾ? ਸ਼ਾਰਟ ਮਜਲ ਦੇ ਵਿੱਚ ਬੱਚਾ, ਠੀਕ ਹੈ, ਫੁੱਲ ਰਿੰਕਲ ਫੇਸਸ ਬੱਚਾ। ਭਾਜੀ ਕਿੰਨੀ ਏਜ ਹੋਊਗੀ ਭਾਜੀ ਬੱਚੇ ਦੀ?
ਮੇਲ ਵੀਰ ਜੀ ਰੋਟਵੀਲਰ ਦਾ ਪੈਂਤੀ ਦਿਨ ਦਾ ਤੇ ਗੋਲਡਨ ਰਿਟਰੀਵਰ ਵਾਲੇ ਬੱਤੀ ਦਿਨ ਦੇ ਆ ਜੀ।
ਠੀਕ ਹੈ,
ਸ਼ੈਫਰਡ ਵਾਲੇ ਆ ਜਿਹੜੇ ਆਪਣੇ ਇਹ ਚਾਲੀ ਦਿਨ ਦੇ ਬੱਚੇ।
ਠੀਕ ਹੈ। ਤੇ ਬਾਕੀ ਭਾਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ?
ਹਾਂਜੀ ਵੀਰ।
ਤੇ ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਭਾਜੀ, ਲੋਕੇਸ਼ਨ ਦੱਸ ਦਿਓ।
ਕੰਟੈਕਟ ਨੰਬਰ ਵੀਰ ਜੀ ਆਪਣਾ ਸੱਤ ਜ਼ੀਰੋ ਜ਼ੀਰੋ ਨੌਂ ਸੱਤ ਅੱਠ ਪੰਜ ਤਿੰਨ ਛੇ ਇੱਕ ਜੀ, ਨਾਭਾ ਡ੍ਰੀਮ ਡੌਗ ਕੈਨਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਕੀ ਬਾਈ ਨੇ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ, ਬਾਈ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਠੀਕ ਹੈ ਨਾ? Thank you ਗੁਰਪ੍ਰੀਤ ਵੀਰੇ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਦੀਪ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ।
ਦੇਖੋ ਬਾਈ ਜੀ, ਅੱਜ ਨਾ ਡੌਗ ਸ਼ੋ ਗੱਲ ਕਰੀਏ ਆਪਾਂ ਪਟਿਆਲੇ ਦੀ, ਪਟਿਆਲੇ ਦੇ ਵਿੱਚ ਨਾ ਅਲੱਗ-ਅਲੱਗ ਬਰੀਡਾਂ ਬਹੁਤ ਜ਼ਿਆਦਾ ਪਹੁੰਚਦੀਆਂ ਨੇ। ਤਾਂ ਆਪਾਂ ਗੱਲ ਕਰ ਰਹੇ ਹਾਂ ਬੈਲਜੀਅਮ ਸ਼ੈਪਰਡ ਦੀ, ਠੀਕ ਹੈ। ਬੈਲਜੀਅਮ ਸ਼ੈਪਰਡ ਇਹ ਮਿਲਦੇ ਨਹੀਂ ਹੈਗੇ ਬਹੁਤ ਜਲਦੀ ਬੱਚੇ। ਤਾਂ ਆਪਾਂ ਗੱਲ ਕਰਦੇ ਹਾਂ ਬਾਈ ਨਾਲ ਪ੍ਰਾਈਸ ਦੀ। ਬਾਈ ਜੀ, ਪ੍ਰਾਈਸ ਕੀ ਹੈ ਇਹਨਾਂ ਦਾ?
ਪ੍ਰਾਈਸ ਹੈਗਾ ਜੀ ਪੰਜਾਹ ਹਜ਼ਾਰ ਮੇਲ, ਫੀਮੇਲ ਚਾਲੀ ਹਜ਼ਾਰ ਵਿਦ ਕੇਸੀ ਹੈ ਜੀ।
ਚਲਿਏ ਵਿਦ ਕੇਸੀ ਹੈ ਜੀ, ਠੀਕ ਹੈ ਨਾ?
ਹਾਂਜੀ
ਬੱਚਾ ਘੁਮਾ ਕੇ ਦਿਖਾ ਦਿਓ ਭਾਜੀ। ਇਹਨੂੰ ਬੈਲਜੀਅਮ ਮੈਲਿਨੋਜ਼ ਵੀ ਕਹਿ ਦਿੰਦੇ ਨੇ ਨਾ?
ਹਾਂਜੀ ਹਾਂਜੀ
ਹਾਂ, ਬੈਲਜੀਅਮ ਮੈਲਿਨੋਜ਼ ਵੀ ਕਹਿੰਦੇ ਨੇ, ਬੈਲਜੀਅਮ ਸ਼ੈਪਰਡ ਵੀ ਕਹਿ ਦਿੰਦੇ ਨੇਗੇ, ਠੀਕ ਹੈ ਨਾ?
ਹਾਂਜੀ ਹਾਂਜੀ।
ਤੁਸੀਂ ਦੇਖ ਹੀ ਸਕਦੇ ਹੋ ਬੱਚੇ ਬਹੁਤ ਵਧੀਆ। ਕਿੰਨੀ ਏਜ ਆ ਭਾਜੀ ਬੱਚੇ ਦੀ?
ਦੋ ਮੰਥ ਹੈ ਜੀ।
ਦੋ ਮੰਥ। ਤੇ ਵੈਕਸੀਨੇਸ਼ਨ, ਇੱਕ ਵੈਕਸੀਨੇਸ਼ਨ ਡਨ ਹੈ, ਦੋ ਡਨ ਹੋ ਗਈ ਵੈਕਸੀਨੇਸ਼ਨ, ਠੀਕ ਹੈ ਨਾ?
ਹਾਂਜੀ, ਦੋ ਲੱਗੇ, ਦੋ ਡਨ ਨੇ ਜੀ।
ਤੇ ਪੇਪਰ ਵੀ ਅਪਲਾਈ ਹੋਣਗੇ ਇਹਨਾਂ ਦੇ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਕਾ ਕੀ ਪੈ ਜਾਂਦੀ ਆ?
ਆਪਣੀ ਮੋਹਾਲੀ ਕਲਾਂ ਜੀ, ਅਹਿਮਦਗੜ੍ਹ ਮਲੇਰਕੋਟਲਾ।
ਠੀਕ ਹੈ। ਤੇ ਬਾਈ ਜੀ ਦੀ ਲੋਕੇਸ਼ਨ ਬਾਈ ਨੇ ਦੱਸ ਹੀ ਦਿੱਤੀ ਹੈ, ਠੀਕ ਹੈ ਨਾ? ਬਾਕੀ ਆ ਬਾਈ ਜੀ ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਹਾਂ, ਆਲ ਬਰੀਡ ਆ।
ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ।
ਹਾਂਜੀ ਹਾਂਜੀ।
ਦੀਪ ਬਾਈ, ਆਪਣਾ ਨੰਬਰ ਦੱਸ ਦਿਓ, contact number.
ਅਠਾਨਵੇਂ ਪੰਜ ਪੰਜਾਹ ਜੀ, ਨੜਿਨਵੇਂ ਦੋ ਚੌਂਤੀ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂ। ਬਾਈ ਦੇ ਨਾ ਕਾਰਡ ਦਾ ਵੀ ਮੈਂ ਵੀਡੀਓ ਬਣਾਈ ਬਣਾਈ ਦਿੰਦਾ। ਤੇ ਨੀਚੇ ਸਿਡਜੂ ਦੀ ਗੱਲ ਕਰੀਏ ਭਾਜੀ, ਸਿਡਜੂ ਦੇ ਬੱਚੇ ਦਾ ਕੀ ਪ੍ਰਾਈਸ ਭਾਜੀ?
ਸਿੜਜੂ ਦਾ ਜੀ ਬਾਰਾਂ ਹਜ਼ਾਰ ਮੇਲ, ਦਸ ਹਜ਼ਾਰ ਫੀਮੇਲ।
ਠੀਕ ਹੈ, ਇਹ ਕਲਚਰ ਪਾਉਣ ਦਾ ਬੱਚਾ ਭਾਜੀ?
ਹਾਂਜੀ,
ਕਲਚਰ ਪਾਉਣ ਦੇ ਬੱਚੇ ਦਾ ਕੀ ਪ੍ਰਾਈਸ ਭਾਜੀ?
ਇਹਦਾ ਜੀ ਬਾਰਾਂ ਹਜ਼ਾਰ ਮੇਲ।
ਬਾਰਾਂ ਹਜ਼ਾਰ ਰੁਪਇਆ। ਸਨੋ ਵਾਈਟ ਦੇ ਵਿੱਚ ਬੱਚਾ ਆ। ਤੁਸੀਂ ਬਾਕੀ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਬਰੀਡ ਦਾ ਬਾਈ ਦਾ ਕੰਮ ਹੈ। ਠੀਕ ਹੈ, ਓਕੇ ਦੀਪ ਬਾਈ।
ਓਕੇ ਜੀ।
ਸਤਿ ਸ਼੍ਰੀ ਅਕਾਲ ਲਾਡੀ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ
ਨਾਭੇ ਵਾਲੇ ਪਹੁੰਚ ਹੀ ਗਏ ਵੀ ਪਟਿਆਲਾ ਡੌਗ ਸ਼ੋ ਹੋ ਰਿਹਾ ਤਾਂ ਨਾਭੇ ਵਾਲੇ ਕਿਉਂ ਨਾ ਪਹੁੰਚਣ ਹੈ।
ਹਾਂਜੀ।
ਤੇ ਬਾਕੀ ਲੈ ਕੇ ਆਇਆ ਬਾਈ ਜੀ ਗੋਲਡਨ ਰਿਟਰੀਵਰ ਦੇ ਬੱਚੇ। ਬਾਈ ਜੀ ਘੁਮਾ ਕੇ ਬੱਚੇ ਦਿਖਾ ਦਿਓ। ਦੇਖੋ ਬਾਈ ਜੀ, ਫੁੱਲ ਡਾਰਕ ਦੇ ਵਿੱਚ ਬੱਚੇ ਨੇਗੇ, ਤੁਸੀਂ ਦੇਖ ਹੀ ਸਕਦੇ ਹੋ। ਭਾਜੀ ਕਿੰਨੀ ਏਜ ਹੈ ਇਹਦੀ?
ਇਹ ਪੈਂਤੀ ਦਿਨ ਦੇ ਬੱਚੇ ਨੇ ਜੀ।
ਪੈਂਤੀ ਦਿਨ ਦੇ ਬੱਚੇ ਆ। ਤੇ ਭਾਜੀ ਕੀ ਪ੍ਰਾਈਸ ਮੰਗਦੇ ਉਹਨਾਂ ਦਾ?
ਇਹਦਾ ਤੇਰਾਂ ਹਜ਼ਾਰ ਆ ਸਿੰਗਲ ਮੇਲ ਦਾ ਜੀ।
ਸਿੰਗਲ ਮੇਲ ਦਾ ਤੇਰਾਂ ਹਜ਼ਾਰ। ਤੇ ਆਪਣੀ ਭਾਜੀ ਕਾਹਦੀ ਦੀ ਕਾਹਦੀ ਬਰੀਡਿੰਗ ਦੇ ਵਿੱਚ ਕੰਮ ਹੈ?
ਆਲ ਬਰੀਡ ਹੈ ਜੀ।
ਆਲ ਬਰੀਡ ਦੇ ਵਿੱਚ। ਤੇ ਬਾਕੀ ਆ ਜੀ ਪਮੇਰੀਅਨ ਦੇ ਬੱਚੇ ਨੇ ਕਿ?
ਹਾਂਜੀ ਹਾਂਜੀ, ਇਹ ਪੋਮੇਰੀਅਨ।
ਪਮੇਰੀਅਨ ਦਾ ਕੀ ਪ੍ਰਾਈਸ ਹੈ ਭਾਜੀ?
ਇਹ ਪੈਂਤੀ ਸੌ ਰੁਪਏ ਮੇਲ ਦਾ।
ਠੀਕ ਹੈ, ਫੀਮੇਲ ਦਾ ਜੀ?
ਫੀਮੇਲ ਨਹੀਂ ਹੈਗੀ, ਮੇਲ ਨਹੀਂ।
ਮੇਲ ਹੀ ਨੇ।
ਹਾਂਜੀ।
ਠੀਕ ਹੈ ਨਾ। ਤੇ ਹੁਣ ਤੁਸੀਂ ਦੇਖ ਹੀ ਸਕਦੇ ਹੋ ਬਾਈ ਦਾ ਆਲ ਬਰੀਡ ਦਾ ਕੰਮ ਹੈ। ਤੇ ਬਾਕੀ ਬਾਈ ਦਾ ਕਾਰਡ ਤੇ ਆਪਾਂ ਮਾਰੀ ਦਈਏ ਕੈਮਰਾ। ਤੇ ਬਾਕੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਭਾਜੀ।
ਚੁਰਾਸੀ ਤਿੰਨ ਪਝੱਤਰ ਬਵੰਜਾ ਤਿੰਨ ਇਕਹੱਤਰ ਜੀ।
ਤੇ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਨਾ?
ਹਾਂਜੀ ਹਾਂਜੀ
ਠੀਕ ਹੈ, ਉਹ ਐਕਸਟਰਾ ਚਾਰਜ ਦੇ ਨਾਲ ਹੀ ਹੋਊਗੀ ਨਾ ਆਲ ਓਵਰ ਇੰਡੀਆ ਡਿਲੀਵਰੀ?
ਹਾਂਜੀ, ਐਕਸਟਰਾ ਚਾਰਜ।
ਠੀਕ ਹੈ, ਬਾਈ ਜੀ ਨੇ ਦੱਸ ਦਿੱਤਾ ਬਾਈ ਦੇ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਆ। ਨੀਚੇ ਵੀਡੀਓ ਤੇ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਨਾਭਾ। ਓਕੇ ਲਾਡੀ ਬਾਈ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ, ਠੀਕ ਠਾਕ। ਤੁਸੀਂ ਦੱਸੋ ਜੀ ਆਪਣਾ?
ਹੋਰ ਪਹੁੰਚ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ, ਆ ਗਏ ਦੋਸਤ।
ਤੁਸੀਂ ਦੇਖ ਹੀ ਸਕਦੇ ਹੋ ਭਾਜੀ, ਬਾਈ ਜੀ ਲਵੇ ਨਾ ਟੋਏ ਦੇ ਵਿੱਚ ਵੀ ਬੱਚੇ ਨੇ, ਕਲਚਰ ਦੇ ਵਿੱਚ ਬੱਚੇ ਨੇਗੇ। ਤੇ ਬਾਕੀ ਗੱਲ ਕਰਦੇ ਆ ਬਾਈ ਜੀ ਬੱਚਿਆਂ ਦੇ ਬਾਰੇ, ਰੇਟ ਦੇ ਪ੍ਰਾਈਸ ਦੇ ਬਾਰੇ। ਭਾਜੀ ਮੇਲ ਆ ਫੀਮੇਲ ਆ ਭਾਜੀ?
ਆਹ ਭਾਜੀ ਹੈਗਾ ਮੇਲ ਆ ਜੀ, ਆਹ ਤਰਵੰਜਾ ਦਿਨਾਂ ਦਾ ਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਤੇਰਾਂ ਹਜ਼ਾਰ ਰੁਪਏ ਪ੍ਰਾਈਸ ਹੈ ਇਹਦਾ ਜੀ।
ਘੁਮਾ ਕੇ ਦਿਖਾ ਦਿਓ ਭਾਜੀ। ਤੁਸੀਂ ਦੇਖੋ ਸ਼ਾਰਟ ਹਾਈਟ, ਸ਼ਾਰਟ ਮਜਲ ਦੇ ਵਿੱਚ ਬੱਚਾ ਬਾਈ ਜੀ ਇੰਨਾ ਕੁ ਮੈਂ ਤੁਹਾਨੂੰ ਦੱਸਦਾ ਵੀ ਵਜਨ ਐਸਟੀਮੇਟ ਤਿੰਨ ਸੌ ਗ੍ਰਾਮ ਦਾ ਬੱਚਾ ਹੋਣਾ ਨਹੀਂਗਾ ਅਜੇ, ਠੀਕ ਹੈ ਨਾ। ਤੇ ਬਾਕੀ ਭਾਜੀ ਆ ਬੱਚਾ, ਠੀਕ ਹੈ, ਘੁਮਾ ਕੇ ਦਿਖਾ ਦਿਓ ਭਾਜੀ, ਦੋ ਮੰਥ ਪਲੱਸ।
ਆਹ ਵੀ ਟੋਏ ਪੰਮ ਬੱਚਾ ਜੀ, ਆਹ ਹੈਗਾ ਦੋ ਮੰਥ ਪਲੱਸ ਬੱਚਾ ਹੈਗਾ ਜੀ।
ਤੇ ਬਾਕੀ ਭਾਜੀ ਇੱਧਰ ਹੀ,
ਹਾਂਜੀ,
ਆ ਬਲੈਕ ਜੀ ਟਵਾਈ ਕਲਚਰ ਆ, ਸਾਢੇ ਤਿੰਨ ਮਹੀਨੇ ਦਾ, ਤੇਰਾਂ ਹਜ਼ਾਰ ਰੁਪਏ ਦਾ ਜੀ।
ਠੀਕ ਹੈ ਜੀ, ਬਲੈਕ ਟੋਏ ਕਲਚਰ, ਠੀਕ ਹੈ, ਘੁਮਾ ਕੇ ਦਿਖਾ ਦਿਓ, ਘੁਮਾ ਕੇ ਦਿਖਾ ਦਿਓ ਭਾਜੀ।
ਇਹ
ਮੇਲ ਹੈ ਭਾਜੀ?
ਮੇਲ ਆ ਜੀ, ਸਾਢੇ ਤਿੰਨ ਮਹੀਨੇ ਦਾ।
ਠੀਕ ਹੈ ਭਾਜੀ, ਇਹ
ਆਹ ਟਵਾਈ ਪੌਮ ਹੈ ਜੀ, ਸਵਾ ਦੋ ਮਹੀਨੇ ਦਾ, ਡਾਇਰੈਕਟ ਇੰਪੋਰਟ ਦਾ ਬੱਚਾ ਜੀ ਇਹ, ਵਿਦ ਪੇਪਰ ਆ, ਪੈਂਤੀ ਹਜ਼ਾਰ ਰੁਪਏ ਰੇਟ ਹੈ
ਠੀਕ ਹੈ, ਘੁਮਾ ਕੇ ਦਿਖਾ ਦਿਓ ਭਾਜੀ। ਤੇ ਬਾਕੀ ਭਾਜੀ ਆਪਣੇ ਕਾਹਦੀ ਕਾਹਦੀ ਬਰੀਡਿੰਗ ਆ?
ਆਪਣੇ ਕੋਲ ਇਹ ਟੋਏ ਪੰਮ
ਆਪਣੇ ਵੀਰੇ ਟਵਾਈ ਪੌਮ ਤੇ ਸਿਟਜੂ ਦੀ ਬਰੀਡਿੰਗ ਹੈ ਜੀ।
ਟੋਏ ਪੌਮ ਤੇ ਸਿਡਜੂ, ਠੀਕ ਹੈ, ਟੋਏ ਕਲਚਰ, ਠੀਕ ਹੈ।
ਸਿਰਜੂ ਜੀ, ਟੋਏ ਦਾ। ਹਾਂਜੀ ਹਾਂਜੀ, ਬਸ ਆਪਣਾ ਤਿੰਨ ਚਾਰ ਬਰੀਡਰ ਦਾ ਕੰਮ ਹੀ ਹੈ ਜੀ।
ਤੇ ਤੇ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਭਾਜੀ?
ਆਪਣੇ ਹੈਗਾ ਮੋਗਾ ਏਰੀਆ ਜੀ, ਪਿੰਡ ਰੌਂਦਾ ਜੀ।
ਠੀਕ ਹੈ, ਆਲ ਇੰਡੀਆ ਡਿਲੀਵਰੀ ਹੈ।
ਆਲ ਇੰਡੀਆ ਡਿਲੀਵਰੀ ਹੈ ਜੀ। ਹਾਂਜੀ, ਨੜਿਨਵੇਂ ਅੱਠ ਸੌ ਚੁਰਾਸੀ ਜੀ ਤੇਰਾਂ ਚਾਰ double nine double eight four one three two nine.
ਤੇ ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਭਾਜੀ। ਠੀਕ ਹੈ, ਠੀਕ ਹੈ ਵੀਰੇ, ਆਪਣਾ ਨੰਬਰ ਦੱਸ ਦਿਓ ਵੀਰੇ।
ਨੱਬੇ ਚਾਰ ਸੋਲਾਂ ਜੀ, ਬਾਈ ਛੇ ਸੌ ਛੇ, ਪੈਟ ਛਿਆਹਠ ਦੇ ਨਾਂ ਤੇ ਆਪਣੀ ਆਈਡੀ ਹੈ ਜੀ।
ਠੀਕ ਹੈ, ਨੀਚੇ ਵੀਡੀਓ ਦੇ, ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦੇ ਰਹਿਣਗੇ ਬਾਈਆਂ ਦਾ, ਠੀਕ ਹੈ ਨਾ। ਬਾਈਆਂ ਦਾ ਆਲ ਇੰਡੀਆ ਡਿਲੀਵਰੀ ਹੈ ਤੇ ਸ਼ਾਰਟ ਬਰੀਡ ਦੇ ਵਿੱਚ ਹੀ ਬਾਈ ਦਾ ਕੰਮ ਹੈ, ਠੀਕ ਹੈ ਨਾ। ਬਾਈ ਦੀ ਲੋਕੇਸ਼ਨ,
YouTube channel ਵੀ ਹੈਗਾ ਜੀ ਆਪਣਾ, YouTube channel ਹੈਗਾ ਪੀ ਬੀ ਉਨੱਤੀ ਔਰ ਪੈਟ ਲਵਰ ਉਨੱਤੀ ਜੀ।
ਠੀਕ ਹੈ, ਓਕੇ ਬਾਈ ਜੀ, Okay, thank you ਜੀ।
ਜੀ, thank you.
Okay sir.